ਬੱਕਰਾ ਦੇਖੋ ਬਾਈ ਦਾ, ਬਹੁਤ ਸੋਹਣਾ ਬੱਕਰਾ ਜੀ, ਕਾਲਾ ਬੱਕਰਾ ਤੁਸੀਂ ਦੇਖ ਸਕਦੇ ਹੋ। ਘੈਂਟ ਆ। ਬਾਈ ਨੂੰ ਪੁੱਛਦਾ ਵੀ ਕਿੰਨੇ ਚਿਰ ਦਾ ਹੋ ਗਿਆ। ਬਾਈ ਕੀ ਹਾਲ ਆ?
ਠੀਕ ਹੈ ਜੀ।
ਕਿਹੜਾ ਪਿੰਡ ਹੈ ਵੀਰੇ?
ਰਾਜੀਆ ਪਿੰਡ ਹੈ ਵੀਰੇ।
ਰਾਜੀਆ ਪਿੰਡ। ਕਾਹ ਦੰਦ ਹੋ ਗਿਆ ਵੀਰੇ ਬੱਕਰਾ?
ਇਹ ਚਾਰ ਦੰਦ ਹੋ ਗਿਆ ਬਾਈ।
ਚਾਰ ਦੰਦ ਹੋ ਗਿਆ। ਇਹਦਾ ਰੇਟ ਵੀਰੇ ਕੀ ਰੱਖਿਆ ਆਪਾਂ?
42,000 ਰੁਪਏ ਰੱਖਿਆ ਵੀਰੇ।
42,000 ਰੁਪਏ ਰੇਟ ਰੱਖਿਆ ਬਾਈ ਨੇ। ਫੋਨ ਨੰਬਰ ਕਰਿਓ ਜੀ ਵਿੱਚ ਨੋਟ।
75080 41740।
ਠੀਕ ਹੈ, ਆਹ ਬਾਈਆਂ ਦਾ ਨੰਬਰ ਹੈ ਜੀ। ਜੇ ਕਿਸੇ ਨੇ ਬੱਕਰਾ ਲੈਣਾ ਤਾਂ ਬਾਈਆਂ ਨੂੰ ਸਿੱਧੇ ਮਿਲੋ ਬਾਈ ਪਿੰਡ ਜਾ ਕੇ। ਰਾਜੀਆ ਹਨਾ?
ਹਾਂਜੀ ਹਾਂਜੀ।
ਰਾਜੀਆ
ਧਾਰ ਵੀ ਦੇ ਕਿੰਨੀ ਲੰਮੀ ਮਾਰਦਾ, ਇੰਨੀ ਮਾਰਦਾ।
ਦੱਬ ਕੇ ਸ਼ੇਅਰ ਕਰ ਦਿਓ ਜੀ, ਚੈਨਲ ਕਰ ਦਿਓ ਸਬਸਕ੍ਰਾਈਬ। ਦੇਖੋ, ਬਹੁਤ ਸੋਹਣਾ ਬੱਕਰਾ ਜੀ, ਘੈਂਟ ਹੈ ਜੀ ਕੰਮ।
ਬੱਚੇ ਬਹੁਤ ਘੈਂਟ ਆਉਂਦੇ ਆ ਬਾਈ।
ਅੱਛਾ ਜੀ।
ਹਾਂਜੀ, ਪੂਰਾ ਸਿਰਾ ਬੱਚੇ ਆਉਂਦੇ ਆ, ਲੰਬੀ ਲੱਤ ਵਾਲੇ।
ਠੀਕ ਹੈ ਜੀ।
ਹਾਂ, ਹੁਣ ਆਪਣੇ ਥੋੜੇ ਹੋਣੇ, ਪਰਸੋਂ ਉੱਥੇ ਸੂਈ ਆ ਬੱਕਰੀ।
ਠੀਕ ਹੈ ਬਾਈ।
ਹਾਂ।
ਬੀਟਲ ਹੈ ਜੀ ਪਿਓਰ ਬੱਕਰਾ, ਤੁਸੀਂ ਦੇਖ ਸਕਦੇ ਹੋ।